ਅਗਲੀ ਗੱਲ ਹੋਰ ਸੌਣ ਲੋ ਜਿੰਨੇ ਵੀ ਆਪਣੇ ਨੌਜਵਾਨ ਫੜੇ ਐ ਉਹ ਨਹੀਂ ਨਾਲ ਦੇ ਨਾਲ ਛੱਡੇ ਜਾਣਗੇ ਦਰ ਤੇ ਵਾਖੀਗ ਅਗਲੀ ਗੱਲ ਸੁਣੋ ਹੋਰ ਸੌਣ ਲੋ ਸੋਹਣਾ ਪੂਰੀ ਗੱਲ ਤਾਂ ਸੁਣ ਲੋ ਜਿਹੜੇ ਨੁਕਸਾਨ ਦੀ ਭਰਪਾਈ ਹੋ ਰਹੀ ਆ ਆਪਣੇ ਨੁਕਸਾਨ ਭਾਨੀ ਸਿੱਧੂ ਦੀ ਦਸਤੀ ਤੱਕ ਰਿਹਾਈ ਜਿਹੜੀ ਆ ਹੋ ਜਾਏਗੀ ਜਿਹਨੇ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀਆ ਦਾ ਮੋਬਾਈਲ ਆਜਾ ਸਾਰੇ ਵੀਰੇ ਸਾਰੇ ਜਿੰਨਾ ਤੇ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਬਿਸ਼ਰਤ ਤੇ ਜਾਂਦੇ ਨਹੀਂ ਹੋਰ ਦਾ ਲਾਵੀਂ ਲਾਵੀਂ ਮਾਰੀ ਦੇਵੀ ਸਾਹਿਬ ਸੁਣੇ ਤਾ ਲਾਵੀਂ ਬੰਦਲਾ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਕੌਚ ਫਸਿਆ ਸੀ ਆਪਾਂ ਇਹ ਕਦੇ ਜਵਾਬ ਤਲਾ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸ਼ਾਂਤੀ ਬਣੀ ਆ ਬਿਨਾਂ ਸਰਤ ਰਹੀ ਹੋਈ ਆ ਹੁਣ ਤੁਹਾਡੇ ਨਾਲ ਬੜੀ ਜੀ ਬਸਾਲ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਈ ਦੋ ਮਿੰਟ ਹੀ ਸੋਣੇ ਦੁਰਗਤੀ ਨੂੰ ਬੋਲਣਾ ਉਹ ਤੋਂ ਬਾਅਦ ਅਸਤ ਮੁਕਾਬਲਾ ਦਵਾਇਆ ਲਾਉਣਾ ਹੈ ਉਹ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚੁਦਾ ਹੈ ਅੱਜ ਨਾਕਾ ਦੀਆਂ ਅਸਿਓ ਖੜਾ ਗਿਆ ਅੱਜ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਸਾਥੀ ਟੁੱਟੇ ਹੋਏ ਨੇ ਕਿਸਾਨ ਯੂਨੀਅਨ ਦੇ ਲਾਸਟ ਜਿਹੜੇ ਵੀ ਤਾਂ ਇਹਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਆ ਔਰ ਫਿਰ ਮੈਂ ਅੱਜ ਇਹ ਗੱਲ ਕਹਿਣਾ ਚਾਹਾਂ ਕਿ ਜਿਹੜਾ ਯੂਥ ਹੋਪ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਏਡੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਨੂੰ ਉੱਤੇ ਕੁਝ ਹੋਇਆ ਸੋ ਉਹਦੇ ਬਤਾਵਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀ ਐ ਸਾਡੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਾਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਆਵਜਨਗੇ ਫੇਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਓਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਲੁਭਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹਦੂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲ ਨਹੀਂ ਪੜਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤੁਲੀ और जे कोई कम्युनिकेशन गैप रह गया या कोई आपस के गया वो बिल्कुल निपटारा हो जाएगा इन गला कहता होतेह बुला सताल और आपका ध्यान रखो हूं आराम के नौ थैंक यू वेरी मच ਗੁਰਵੀਰ ਕੋਈ ਯਾਰ ਬੋਲ ਬੰਦਾ ਮੇਰੀ ਗੱਲ ਸੁਣੋ ਭਾਈ ਕੋਈ ਗੱਲ ਸੁਣੋ ਰਣਕੇ ਸਾਹਿਬ ਜਾਨ ਨੂੰ ਲੱਗਦਾ ਵੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫਜ਼ਲਾ ਕਰ ਲਾਂਗੇ ਅੱਨਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹਰ ਘਰ ਬੈਠਾ ਹਰ ਜਗ੍ਹਾ ਤੇ ਕਮੈਂਟ ਕਰੀ ਜਾਊਗਾ ਵੀ ਆਏ ਹੋ ਗਏ ਓਵਰਗਲ ਬੱਕਰੀ ਹੈ ਬੜਾ ਜੱਤੂ ਆਦਿਆ ਭਾਈ ਹਰ ਜੱਤੂ ਇਹ ਐਸੀ ਜੇ ਕਿੱਡੇ ਆਗੂ ਖੜੇ ਆ ਕਾਲੀ ਖੜੇ ਐ ਫੌਜੀ ਖੜੇ ਐ ਗੰਗਾ ਜੀ ਖੜੇ ਐ ਸਾਰੇ ਆਗੂ ਖੜੇ ਨੇ ਇੱਥੇ ਯਾਰ ਹਨਾ ਜੇ ਜੀ ਕਹਿੰਦੇ ਸਾਦੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਜਾਂ ਚੋਰੀ ਆ ਜੇ ਅੱਛੀ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆ ਲਿਖਤੀ ਦਿੱਤਾ ਹੈ ਐਡਲਿਪੀ ਡੀਆਈਜੀ ਆਈ ਜੇ ਦਾ ਦਸਤਾਵੇਜ਼ ਲਿਖਤੀ ਦੇ ਕੇ ਗਏ ਆ ਯਾਰ ਫਿਰ ਇਹ ਲੋਕਾਂ ਜਾਣਗੇ ਫਿਰ ਕਿੱਥੇ ਜਾਣੇ ਕੋਈ ਗੱਲ ਨਹੀਂ ਤੁਹਾਡੇ ਬਾਰੇ ਉਸ ਕਹਾਵੀਂਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੀ ਨੂੰ ਮੈਂ ਤੁਹਾਡਾ ਯਾਰੀ ਤੇ ਮੇਰੇ ਤੁਸੀਂ ਇੱਕ ਬੋਲ ਦੇ ਤੇ ਫੁਰਦਾ ਸਕਦੇ ਹੋ ਐਡੀ ਗਿਰਤੀ ਮੈਂ ਤੁਹਾਡਾ ਇਸ ਕੱਲ ਬਹੁਤ ਤਮਨਾ ਕਰਦਾ ਬੈਗਾਂ ਨਹੀਂ ਖਾਧੀਗਾ ਤੁਸੀਂ ਬੈਰੀ ਕਰੀਂ ਤੋੜ ਕੇ ਫੇਰ ਨਹੀਂ ਖਾਧੀਗਾ ਦੇਖੋ ਮੇਰੀ ਗੱਲ ਸੁਣੋ ਇੱਕ ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਬਰਾ ਫੇਲ ਕਰਕੇ ਬਹੁਤ ਵੱਡਾ ਪਰਮਪਾਇਆ ਸੀ ਕਿ ਲੋਕ ਇਕੱਠੇ ਨਹੀਂ ਹੋਣ ਦੇਣੇ ਡਰਾਪੇ ਕੋਲ ਕਰਨ ਲੱਗੇ ਬੰਦੇ ਫਰਲੇ ਕਰਾਂ ਮਿਹਰਬੰਦ ਕਰ ਲੈ ਬਸ ਤੁਸੀਂ ਸਾਗੇ ਰੋਕਾਂ ਟੋਕਾਂ ਤੋੜ ਗਿਆ ਜੇ ਮੋਹਰ ਲਾਦੀ ਹੈ ਕਿ ਨਹੀਂ ਅੱੱੱਬੇ ਵੀ ਜਾਣੇ ਜਿੱਦਾਂ ਮਰਜ਼ੀ ਜਾਨ ਕਰ ਲੈ ਪਰ ਭਾਈ ਇੱਕ ਨੌਜਵਾਨੋਂ ਹੋਰ ਅਪੀਲ ਹੈ ਆਪਾਂ 26 ਤਰੀਕ ਨੂੰ 26 ਨਵੰਬਰ 2020 ਹੈ ਜੀ ਈਸੋ ਵੀ ਨੂੰ 26 ਨੰਬਰ ਨੂੰ ਦਿੱਲੀ ਗਏ ਸੀ ਇੱਥੋਂ ਬੜੀਆ ਸੜਕਾਂ ਪੱਟੀਆਂ ਸੀ ਬੜੇ ਟੋਲੇ ਪੱਟੇ ਦੀ ਬੜੇ ਬੈਰੀ ਬੈਰੀ ਫੱਡੇ ਫੱਡੇ ਵੈਰੀਕੇਟ ਲਾਏ ਸੀ ਪਰ ਆਪਾਂ ਸਾਰਿਆਂ ਰੋਸਾਂ ਟੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋ ਤਿਆਰ ਰਹੋ 13 ਤਰੀਕ ਨੂੰ ਉਹੀ ਮੁcke ਹਲੇ ਜਿਹੜੇ ਰੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕੇਸ ਵੀ ਪਏ ਆ ਉਹ ਬਹੁਤਿਆਦੇ ਪਏ ਆ ਉਵੇਂ ਚੱਲੀ ਜਾਂਦੇ ਆ ਜਾਂ ਨਮੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਮਾਰੂ ਨੀਤੀਆਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇੱਕ ਜੁੱਟ ਹੋ ਕੇ ਨਵੇਂ ਵੱਲ ਤੁਹਾਡੀ ਖਾਸ ਮੇਰਾ ਵੀ ਪੀਲ ਹੈ ਕਿ ਆਪਾਂ ਸਾਰਿਆਂ ਦੇ ਇਕੱਠੇ ਹੋ ਕੇ ਹਮਲਾ ਤੇਰਾ ਨੂੰ ਮਾਰਨਾ ਹੈ ਉਹਦਾ ਦਿੱਲੀ ਪਹੁੰਚਣਾ ਹੈ ਭਾਈ ਇਹ ਨਾ ਸੁਣਿਆ ਕਰੋ ਜਿੰਦਾਬਾਦ बंदे छॾे सो पशा सौदा हुई सॼे बंदि छॾे छॾे गे ताईे बंदे थाणे छॾे ने पशासन सौदा छॾंदो हुजे रोकी रखी बर्बर की, तो की है, है। ओ करा इधर आशासन साधी भाई सोलने सारिया चौकी सारियाली ਤੋ ਲਾ ਪਾਈਓ ਸਾਰੇ ਬੰਦੇ ਗਾੜੇ ਛੱਡ ਦੇ ਪ੍ਰਸ਼ਾਸਨ ਇਹ ਹੋਲੀ ਪਾਈ ਸੁਨੇਹਾ ਲਾ ਦੇ ਪ੍ਰਸ਼ਾਸਨ ਦੇ ਖਣਾ ਅਫਸਰ ਖੜੇ ਆ ਜਾ ਸੱਚ ਨੂੰ ਕਹ ਦੇ ਚੌਕੀਂ ਮਾਰ ਦੇ ਪਾਈਓ ਬੰਦੇ ਹਾਂ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ ਸਰਪਾ ਮੋਰਚਾ ਫਟਿਆ ਹੈ ਕਿ ਅਸੀਂ ਰਵਾਰਦੀ ਪਾਦਣੀ ਹੈ ਨਹੀਂ ਉਸ ਤੋਂ ਪਹਿਲਾਂ ਪਾ ਗੱਲਾਂ ਮੱਤਾ ਕਰਦੇ ਆ ਪਸਤ ਮਿੰਟ श शमू ते खनौरी कठे हुणो शमू ते खनौरी तेरहं तरीक़ न शमू ते खनौरी कठे हुणो भई